ਇਥੇ ਸਿਸਟਮ ਚ ਬੰਦੇ ਸੱਪ ਵਰਗੇ ਆ ਸੱਪ ਵਰਗੇ ਬੰਦੇ ਵੇਖੇ ਕਿ ਤੁਹਾਨੂੰ ਰਿਸ਼ਤੇਦਾਰੀ ਚ ਵੀ ਬੰਦੇ ਸੱਪਾਂ ਵਰਗੇ ਮਿਲਣਗੇ ਰਿਸ਼ਤੇਦਾਰੀ ਚ ਵੀ ਆਂਡੀ ਗਵਾਂਡੀ ਵੀ ਸੱਪਾਂ ਵਰਗੇ ਮਿਲਣਗੇ ਲੀਡਰਸ਼ਿਪ ਵੀ ਸੱਪਾਂ ਵਰਗੀ ਹੁੰਦੀ ਆ ਕਿੱਦਾਂ ਉਦਾਹਰਨ ਮੈਂ ਦਿੰਨਾ ਤੁਹਾਡੇ ਵਰਗਾ ਕੋਈ ਬੰਦਾ ਤੁਰਿਆ ਜਾਂਦਾ ਹੈ ਨਾ ਤੇ ਝਾੜੀਆਂ ਚ ਸੱਪ ਅੜਿਆ ਸੱਪ ਨੇ ਰੋਕੇ ਆਖਿਆ ਮੈਂ ਉਹ ਝਾੜੀਆਂ ਚੋਂ ਕੱਢ ਦੇ ਤੇ ਜਿਹੜਾ ਤੁਹਾਡੇ ਵਰਗਾ ਤੁਰਿਆ ਜਾਂਦਾ ਹੈ ਉਹਦਾ ਦਿਲ ਉਸੇਲੇ ਪਿੱਟ ਲਗਿਆ ਕਈਆਂ ਦਾ ਦਿਲ ਬੜੀ ਛੇਤੀ ਪਿਗਲਦਾ ਖਾਸ ਤੌਰ ਤੇ ਸਾਡੀ ਸਿੱਖ ਕੌਮ ਦਾ ਜਿੰਨੀ ਜਤੀਆ ਪਿਗਲ ਤੇ ਅਗਲੇ ਡਾਂਗ ਵੀ ਖੰਨ ਖਲਾਰ ਕਿਉਂ ਨਹੀਂ ਮਾਰਦੇ ਆ ਉਹ ਨਹੀਂ ਡਾਂਗ ਫਿਰਦੀ ਸਾਨੂੰ ਪਰ ਸਾਡਾ ਸੁਭਾਅ ਆ ਕੀ ਕਰੀਏ ਕਹਿੰਦੇ ਉਸ ਬੰਦੇ ਨੇ ਸੱਪ ਝਾੜੀਆਂ ਚੋਂ ਕੱਢ ਦਿੱਤਾ ਉਹ ਕੱਢਦਾ ਨਾ ਤੇ ਸੱਪ ਨੇ ਫੰਨ ਖਲਾਰ ਲਈ ਕਹਿੰਦਾ ਮੈਂ ਤੇ ਮੇਤਰਾ ਡੰਗ ਮਾਰਨਾ ਤਈ ਬੰਦਾ ਕਹਿੰਦਾ ਹੱਦ ਹੋ ਗਈ ਆ ਮੈਂ ਤੈਨੂੰ ਝਾੜੀਆਂ ਚੋਂ ਕੱਢਿਆ ਤੂੰ ਮੈਨੂੰ ਡੰਗ ਮਾਰਨਾ ਉਹ ਨੇਕੀ ਕਰ ਧੰਨਵਾਦ ਕਰੀਦਾ ਤੂੰ ਨੇਕੀ ਕਰ ਖੂਚ ਪਾਈ ਜਾਣਾ ਸੱਪ ਕਹਿੰਦਾ ਜੋ ਮਰਜ਼ੀ ਕਹਿ ਮੈਂ ਡੰਗ ਮਾਰਨਾ ਹੀ ਮਾਰਨਾ ਬੰਦਾ ਕਹਿੰਦਾ ਡੰਗ ਮਾਰ ਲਵੀਂ ਪਰ ਕਿਸੇ ਨੂੰ ਪੁੱਛ ਲਈਏ ਮੜਾ ਜਾ ਕਹਿੰਦਾ ਪੁੱਛ ਲਾ ਉਥੇ ਗਾਂ ਤੁਰ ਹੀ ਆਉਂਦੀ ਹੈ ਬੰਦੇ ਨੇ ਗਾਂ ਨੂੰ ਆਵਾਜ਼ ਮਾਰੀ ਵੀ ਆਹ ਦੱਸ ਵੀ ਨੇਕੀ ਕਰੀਏ ਤੇ ਧੰਨਵਾਦ ਕਰੀਦਾ ਕਿ ਨੇਕੀ ਕਰੀਏ ਖੂਚ ਪਾਈਦੀ ਆ ਗਾਂ ਕਹਿੰਦੀ ਵੀ ਬੰਦਾ ਤੇ ਧੰਨਵਾਦ ਹੀ ਆ ਪਰ ਇੱਥੇ ਕੋਈ ਹੈ ਨਹੀਂ ਉਹ ਕਿਸੇ ਦਾ ਬੰਦਾ ਕਹਿੰਦਾ ਕਿਦਾਂ ਕਹਿੰਦੀ ਜਿੱਨਾ ਚਿਰ ਮੈਂ ਦੁੱਧ ਦਿੰਦੀ ਰਹੀ ਨਾ ਉਹਨਾਂ ਚਿਰ ਤੇ ਪੱਠਾ ਦੱਥਾ ਮਿਲਦਾ ਰਿਆ ਟਾਈਮ ਨਾ ਤੇ ਜਦੋਂ ਦੁੱਧ ਦੇਣੋਂ ਹਟ ਕੇ ਮੁੜ ਕੇ ਕਿਤੇ ਆਹ ਮੋਟਰਸਾਈਕਲ 'ਚ ਵਜਣ ਡਈਆਂ ਤੇ ਕਿਤੇ ਆਹ ਗੱਡੀ 'ਚ ਵਜਣ ਡਈਆਂ ਤੇ ਕਿਤੇ ਰੇੜੀ ਵਾਲੇ 'ਚ ਵਜਣ ਡਈਆਂ ਕਹਿੰਦੇ ਮੈਨੂੰ ਗਊ ਮਾਂ ਤਾਂ ਆਉਦਾ ਮਾਦੀ ਵਿੱਚ ਨਜ਼ਰ ਮੈਂ ਦੁੱਧ ਦੁੱਤਾ ਨਾ ਉਹ ਨਜ਼ਰ ਲੋਕਾਂ ਘਰ ਰੱਖਾ ਮੁੜ ਕੇ ਨਹੀਂ ਰੱਖਿਆ ਇੱਥੇ ਅਗਾ ਨੇਕੀ ਕਰ ਖੂਪ ਆ ਸੱਪ ਕਹਿੰਦਾ ਹੁਣ ਡੰਗ ਵੱਜੂ ਬੰਦਾ ਕਹਿੰਦਾ ਇਦਾਂ ਕਰ ਭੀ ਡੰਗ ਮਾਰ ਲਈ ਪਰ ਇੱਕ ਥਾਂ ਤੋਂ ਹੋਰ ਪੁੱਛ ਲਈਏ ਉਥੇ ਖੋਤਾ ਆ ਗਿਆ ਬੰਦੇ ਨੇ ਖੋਤੇ ਨੂੰ ਆਵਾਜ਼ ਮਾਰ ਕੇ ਆਖਿਆ ਮਿੱਤਰਾ ਤੂੰ ਦੱਸ ਕਿ ਨੇਕੀ ਕਰੀਏ ਧੰਨਵਾਦ ਕਰੀਦਾ ਕਿ ਨੇਕੀ ਕਰਨ ਵਾਲੇ ਨੂੰ ਡੰਗ ਮਾਰੀਦਾ ਖੋਤਾ ਕਹਿੰਦਾ ਕੰਮ ਤੇ ਦੁਨੀਆ ਦਾ ਇਹੋ ਹੀ ਆ ਵੀ ਜਿੰਨਾ ਚਿਰ ਕੰਮ ਆਉ ਨਾਲ ਆ ਤੁਹਾਡੇ ਮੁੜਕੇ ਨਹੀਂ ਕੋਈ ਪੁੱਛਦਾ ਮੈਂ ਕਮਿਹਾਰਾਂ ਕਰ ਜਿੰਨਾ ਚਿਰ ਮਿੱਟੀ ਢੋਂਦਾ ਰਿਹਾ ਬੜਾ ਚੰਗਾ ਹਾਂ ਜਦੋਂ ਬੁੱਢਾ ਹੋ ਗਿਆ ਅੱਗਣੇ ਵਹੀ ਕਰਕੇ ਬਾਹਰ ਕੱਢ ਦਿੱਤਾ ਹੀ ਮੈਨੂੰ ਸੱਬ ਕਹਿੰਦਾ ਹੁਣ ਡੰਗ ਬਣਦਾ ਨਾ ਵਜੂ ਡੰਗ ਬੰਦਾ ਕਹਿੰਦਾ ਡੰਗ ਮਾਰ ਲਵੀ ਪਰ ਇੱਕ ਲਾਸਟ ਚਾਂਸ ਦੇ ਦੇ ਇੱਕ ਥਾਂ ਤੋਂ ਹੋਰ ਪੁੱਛ ਲੈਣ ਦੇ ਕਹਿੰਦਾ ਪੁੱਛ ਲੈ ਚੱਲ ਛੱਕ ਕੱਢ ਲਾ ਉੱਥੇ ਆ ਗਿਆ ਬਾਂਦਰ ਬੰਦੇ ਨੇ ਬਾਂਦਰ ਖਿਲਾਰ ਲਿਆ ਉਹ ਕਹਿੰਦਾ ਸੱਜਣਾ ਇੱਕ ਗੱਲ ਦੱਸ ਵੀ ਮੈਂ ਇਹਨੂੰ ਕੱਢਿਆ ਝਾੜੀਆਂ ਚੋਂ ਸੱਪ ਨੂੰ ਇਹ ਮਾਰਦਾ ਡੰਗ ਮੈਂ ਕਹਿੰਦਾ ਧੰਨਵਾਦ ਕਰ ਇਹ ਕਹਿੰਦਾ ਡੰਗ ਮਾਰਨਾ ਬਾਂਦਰ ਜੀ ਤੁਸੀਂ ਦੱਸੋ ਧੰਨਵਾਦ ਬਣਦਾ ਕਿ ਡੰਗ ਬਣਦਾ ਬਾਂਦਰ ਨੇ ਗੱਲ ਹੀ ਨਿਬੇੜਤੀ ਕਹਿੰਦਾ ਪਹਿਲੀ ਤੇ ਗੱਲ ਮੈਂ ਮੰਨਦਾ ਹੀ ਨਹੀਂ ਵੀ ਤੂੰ ਇਹਨੂੰ ਝਾੜੀਆਂ ਚੋਂ ਕੱਢਿਆ ਬੰਦਾ ਕਹਿੰਦਾ ਮੈਂ ਕੱਢਿਆ ਸੱਪ ਵੀ ਕਹਿੰਦਾ ਇਹਨੇ ਕੱਢਿਆ ਬਾਂਦਰ ਕਹਿੰਦਾ ਇਦਾਂ ਨਹੀਂ ਜਾ ਤੇ ਤੂੰ ਦੁਬਾਰਾ ਝਾੜੀਆਂ ਚ ਅੜ ਇਹ ਤੈਨੂੰ ਕੱਢ ਕੇ ਵਿਖਾਵੇ ਫਿਰ ਮੰਨਦਾ ਲਓ ਜੀ ਸੱਪ ਭੱਜ ਕੇ ਝਾੜੀਆਂ ਚ ਵੜ ਗਿਆ ਬੰਦਾ ਲਗਾ ਕੱਢਣ ਤੇ ਬਾਂਦਰ ਨੇ ਘੁੱਟ ਫੜ ਲਿਆ ਕਹਿੰਦਾ ਅੜਿਆ ਰਹਿੰਦੇ ਇਹਨੂੰ ਵਿੱਚ ਹੀ ਪਹਿਲਾਂ ਕੱਢ ਕੇ ਸਵਾਦ ਵੇਖ ਲਿਆ ਨਾ ਵੇਣਾ ਡੰਗ ਮਾਰਨਾ ਹੀ ਮਾਰਨਾ ਦੁਨੀਆ ਚ ਵਿਚਰੋ ਪਰਿਵਾਰਾਂ ਚ ਵਿਚਰੋ ਸਰਕਾਰਾਂ ਚ ਵਿਚਰੋ ਕੁਝ ਸੱਪਾਂ ਅਰਗੇ ਬੈਠੇ ਆ ਇਸ ਦੇਸ਼ ਵਾਸਤੇ ਗੁਰੂ ਨੇ ਆਪਣੇ ਪੁੱਤ ਕੰਧਾਂ ਚ ਚਣਵਾਲੇ ਇਸ ਦੇਸ਼ ਨੇ ਡੰਗ ਮਾਰਿਆ ਤੁਹਾਡਾ ਤਖਤ ਟਾ ਕੇ ਤੁਹਾਡਾ 25000 ਮੁੰਡਾ ਨਜਾਇਜ਼ ਮਾਰ ਕੇ ਇਸ ਸਿਸਟਮ ਨੇ ਡੰਗ ਮਾਰਿਆ ਤੁਹਾਡੇ ਗੁਰੂ ਦੇ ਅੰਗ ਨਾਲੀਆਂ ਗਲੀਆਂ ਤੇ ਰੂੜੀਆਂ ਚ ਰੋਲ ਕੇ